ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਾਹਿਗੁਰੂ ਜੀ ਸੰਗਤ ਦੇ ਰਹਿਣ ਵਾਸਤੇ ਕਮਰੇ ਬਣੇ ਹੋਏ ਨੇ ਜੀ। ਤੇ ਇਸ ਵੇਲੇ ਮੈਂ ਸੱਤਵੀਂ ਮੰਜ਼ਿਲ ਤੇ ਖੜ੍ਹਾ ਵਾਂ ਜੀ। ਦੇਖੋ ਜੀ, ਇਹ ਉੱਪਰ ਜਾਣ ਵਾਸਤੇ ਪੌੜੀਆਂ, ਇਹ ਛੱਤ ਤੇ ਜਾਣ ਵਾਸਤੇ ਪੌੜੀਆਂ ਬਣੀਆਂ ਨੇ ਜੀ। ਤੇ ਇਹ ਬਣੇ ਨੇ ਜੀ ਸੰਗਤ ਦੇ ਰਹਿਣ ਵਾਸਤੇ ਕਮਰੇ। ਆ ਤੁਸੀਂ ਵੇਖ ਸਕਦੇ ਹੋ ਵਾਹਿਗੁਰੂ ਜੀ। ਇਹ ਸਾਰੇ ਕਮਰੇ ਸੰਗਤ ਦੇ ਰਹਿਣ ਵਾਸਤੇ ਆ ਜੀ। ਤੇ ਇਸ ਵੇਲੇ ਵਾਹਿਗੁਰੂ ਜੀ ਮੈਂ ਸੱਤਵੀਂ ਮੰਜ਼ਿਲ ਤੇ ਖੜ੍ਹਾ ਵਾਂ ਤੇ ਹੁਣ ਇੱਥੋਂ ਦੀ ਥੱਲੇ ਉਤਰਾਂਗੇ। ਆ ਤੁਸੀਂ ਵੇਖ ਸਕਦੇ ਵਾਹਿਗੁਰੂ ਜੀ, ਇਹ ਪੌੜੀਆਂ ਥੱਲੇ ਉਤਰਦੀਆਂ। ਤੇ ਹੁਣ ਮੈਂ ਆ ਗਿਆ ਜੀ ਛੇਵੀਂ ਮੰਜ਼ਿਲ ਤੇ। ਇਹ ਛੇਵੀਂ ਮੰਜ਼ਿਲ ਹੈ ਜੀ। ਤੇ ਇਹ ਸੇਵਾਦਾਰ ਪਾਲਾ ਜੀ। ਤੇ ਇੱਥੇ ਵੀ ਕਮਰੇ ਵੇਖੋ ਜੀ ਸੰਗਤ ਦੇ ਰਹਿਣ ਵਾਸਤੇ। ਆ ਵੇਖੋ ਜੀ ਕਮਰੇ, ਤੇ ਆ ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਉੱਪਰ ਮੈਂ ਥੱਲੇ ਉਤਰਾਂਗਾ। ਵੇਖੋ ਜੀ, ਪੌੜੀਆਂ ਥੱਲੇ ਉਤਰੀਆਂ ਨੇ। ਤੇ ਆ ਵੇਖੋ ਜੀ, ਤੇ ਇੱਧਰ ਵੀ ਕਮਰੇ ਨੇ ਜੀ, ਵੇਖੋ ਜੀ। ਤੇ ਉੱਪਰ ਵੀ ਕਮਰੇ ਨੇ, ਪੌੜੀਆਂ ਚੜ੍ਹ ਕੇ ਦੋ ਚਾਰ ਕਮਰੇ ਉੱਪਰ ਨੇ। ਤੇ ਆ ਵੇਖੋ ਜੀ। ਤੇ ਸੰਗਤ ਦੇ ਰਹਿਣ ਵਾਸਤੇ ਪੂਰਾ ਪ੍ਰਬੰਧ ਹੈ ਜੀ। ਆ ਵੇਖੋ ਜੀ, ਇੱਥੇ ਵੀ ਕਮਰੇ ਆ। ਤੁਸੀਂ ਵਾਹਿਗੁਰੂ ਜੀ ਦੇਖ ਸਕਦੇ ਹੋ, ਇਹ ਸਾਰੇ ਕਮਰੇ ਸੰਗਤ ਦੇ ਰਹਿਣ ਵਾਸਤੇ ਆ ਜੀ। ਤੇ ਕਮਰੇ ਬਿਲਕੁਲ ਫ੍ਰੀ ਨੇ, ਕਮਰੇ ਦਾ ਕੋਈ ਵੀ ਕਿਰਾਇਆ ਨਹੀਂ ਆ। ਆ ਵੇਖੋ ਜੀ ਵਾਹਿਗੁਰੂ ਜੀ। ਤੇ ਆਲੇ ਦੁਆਲੇ ਬੂਟੇ ਲੱਗੇ ਬਹੁਤ ਹੀ ਸੋਹਣੇ ਜੀ। ਆ ਵੇਖੋ ਜੀ, ਪੂਰੀ ਹਰਿਆਲੀ ਛਾਈ ਹੋਈ ਆ। ਆ ਤੁਸੀਂ ਦੇਖ ਸਕਦੇ ਹੋ ਵਾਹਿਗੁਰੂ ਜੀ। ਤੇ ਰਹਿਣ ਵਾਸਤੇ ਪੂਰੇ ਕਮਰੇ ਆਪ ਜੀ ਦੇਖ ਸਕਦੇ ਹੋ। ਇਸ ਸਮੇਂ ਮੈਂ ਤੀਸਰੀ ਮੰਜ਼ਿਲ ਤੇ ਹਾਂ ਜੀ। ਇਹ ਤੀਸਰੀ ਮੰਜ਼ਿਲ ਹੈ ਜੀ। ਤੇ ਆ ਵੇਖੋ ਜੀ, ਆਹ ਪੌੜੀਆਂ ਚੜ੍ਹ ਕੇ ਸਾਹਮਣੇ ਹੋਰ ਕਮਰੇ ਆਉਣਗੇ। ਤੇ ਆ ਤੁਸੀਂ ਵੇਖ ਸਕਦੇ ਹੋ, ਤਾਂ ਉੱਤੇ ਆ ਖੁੱਲ੍ਹਾ ਵਿਹੜਾ ਬਣਿਆ ਜੀ। ਤੇ ਆਲੇ ਦੁਆਲੇ ਉੱਚੇ ਉੱਚੇ ਪਹਾੜ ਨੇ। ਤੇ ਆ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਥੱਲੇ ਉਤਰਾਂਗੇ। ਵੇਖੋ ਜੀ, ਇੱਕ ਪੌੜੀ ਥੱਲੇ ਹੋਰ ਉਤਰ ਗਏ। ਆ ਦੇਖੋ ਜੀ, ਪੌੜੀਆਂ ਥੱਲੇ ਉਤਰ ਕੇ ਤੇ ਨਾਲ ਹੀ ਫਿਰ ਕਮਰੇ ਬਣੇ ਆ ਜੀ। ਵੇਖੋ ਜੀ, ਆ ਵਾਹਿਗੁਰੂ ਜੀ, ਤੁਸੀਂ ਦੇਖ ਸਕਦੇ ਹੋ, ਸਾਰੇ ਕਮਰੇ ਆ ਜੀ ਰਹਿਣ ਵਾਸਤੇ ਸੰਗਤ ਦੇ। ਤੇ ਇਹ ਦੂਸਰੀ ਮੰਜ਼ਿਲ ਹੈ ਜੀ, ਤੀਸਰੀ। ਆ ਵੇਖ ਸਕਦੇ ਜੀ, ਇਹ ਸਾਰੇ ਕਮਰੇ ਆ ਜੀ।
ਆਹ ਤੁਸੀਂ ਦੇਖ ਸਕਦੇ ਹੋ ਵਾਹਿਗੁਰੂ ਜੀ। ਇਸ ਤੋਂ ਬਾਅਦ ਥੱਲੇ ਉਤਰਾਂਗੇ ਫਿਰ। ਆਹ ਸਾਰੇ ਕਮਰੇ ਆ ਜੀ ਤੇ ਨਾਲ ਦਰਿਆ ਵਗਦਾ ਪਿਆ ਜੀ। ਇਹ ਪਾਰਵਤੀ ਨਦੀ। ਤੇ ਹੁਣ ਫਿਰ ਆਪਾਂ ਥੱਲੇ ਉਤਰਾਂਗੇ। ਆ ਵੇਖੋ ਜੀ, ਆ ਥੱਲੇ ਉਤਰ ਕੇ ਪੌੜੀਆਂ ਤੇ ਆ ਦੇਖੋ ਜੀ, ਨਾਲ ਫਿਰ ਕਮਰੇ ਬਣੇ ਹੋਏ ਨੇ। ਇਸ ਸਾਈਡ ਵੀ ਕਮਰੇ ਨੇ। ਆ ਵੇਖੋ ਜੀ, ਸਾਰੇ ਕਮਰੇ ਆ ਜੀ ਸੰਗਤ ਦੇ ਰਹਿਣ ਵਾਸਤੇ। ਤੇ ਇਸ ਸਾਈਡ ਵੀ ਕਮਰੇ ਬਣੇ ਹੋਏ ਨੇ, ਆ ਦੇਖ ਸਕਦੇ ਹੋ। ਇਹ ਸਾਰੇ ਕਮਰੇ ਸੰਗਤ ਦੇ ਰਹਿਣ ਵਾਸਤੇ ਜੀ।
ਕਮਰੇ 'ਚ ਮਾਰਨਾ ਦੇਣੀ।
ਤੁਸੀਂ ਦੇਖ ਸਕਦੇ ਹੋ, ਇਹ ਜਿੰਨੇ ਵੀ ਕਮਰੇ ਬਣੇ ਨੇ ਵਾਹਿਗੁਰੂ ਜੀ, ਸਾਰੇ ਕਮਰੇ ਸੰਗਤ ਦੇ ਰਹਿਣ ਵਾਸਤੇ ਆ ਤੇ ਕਮਰੇ ਦਾ ਕੋਈ ਵੀ ਕਿਰਾਇਆ ਨਹੀਂ ਹੈ। ਤੁਸੀਂ ਆਪਣਾ ਆਧਾਰ ਕਾਰਡ ਦਿਖਾ ਕੇ ਲੰਗਰ ਹਾਲ ਦੇ ਵਿੱਚ ਜਾ ਕੇ ਕਮਰਾ ਲੈ ਸਕਦੇ ਹੋ ਤੇ ਕਮਰੇ ਦਾ ਕੋਈ ਵੀ ਕਿਰਾਇਆ ਨਹੀਂ ਹੈ। ਤੇ ਜੋ ਵੀ ਮੇਰਾ ਭੈਣ ਭਰਾ ਇਸ ਵੀਡੀਓ ਨੂੰ ਦੇਖ ਰਿਹਾ ਹੈ, ਉਹ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੇ ਤੇ ਲਾਈਕ ਵੀ ਕਰੇ, ਕਿਉਂਕਿ ਵੀਰ ਜੀ ਬੜੀ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਲੱਗਿਆਂ ਤੇ ਸੰਗਤ ਨੂੰ ਜਾਣਕਾਰੀ ਦੇਣ ਲੱਗਿਆਂ ਬਹੁਤ ਹੀ ਜ਼ਿਆਦਾ ਮਿਹਨਤ ਲੱਗਦੀ ਹੈ। ਤੇ ਜੋ ਵੀ ਮੇਰਾ ਵੀਰ ਵੀਡੀਓ ਵੇਖੇ, ਉਹ ਸ਼ੇਅਰ ਜ਼ਰੂਰ ਕਰੇ। ਸੇਵਾਦਾਰ ਜਸਪਾਲ ਜੀ, ਇਹਨਾਂ ਦੀ ਸੇਵਾ ਜੀ ਦਰਬਾਰ ਸਾਹਿਬ 'ਚ ਕੜਾਹ ਪ੍ਰਸ਼ਾਦ ਤੇ ਸੇਵਾ ਜੀ ਇਹਨਾਂ ਦੀ ਦਰਬਾਰ ਸਾਹਿਬ ਤੇ। ਤੇ ਇਹ ਚੌਰ ਸਾਹਿਬ ਵੀ ਕਰਦੇ ਨੇ ਤੇ ਕੜਾਹ ਪ੍ਰਸ਼ਾਦ ਦੀ ਵੀ ਵਰਤਾਉਂਦੇ ਨੇ। ਇਹ ਸਾਰੀ ਸੰਗਤ ਸੀ ਜੀ ਜੋ ਰਾਤ ਨੂੰ ਆਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।